ਅਕਾਲ ਜੀ, ਮੈਂ ਤੁਹਾਡਾ ਹੋਸਟ ਐਂਡ ਦੋਸਤ ਇੰਜੀਨੀਅਰ JP ਸਿੰਘ। ਮੈਂ ਅੱਜ ਤੁਹਾਡੇ ਰੂਬਰੂ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾ ਰਿਹਾ ਜੋ ਕਿਸੇ ਇੰਟਰੋਡਕਸ਼ਨ ਦੀ ਮੁਹਤਾਜ ਨਹੀਂ ਆ। ਇੱਕ ਦੂਸਰੇ ਸ਼ਹਿਰ 'ਚ ਉੱਠ ਕੇ ਸਾਡੇ ਧਾਰੀਵਾਲ ਦੇ ਇਲਾਕੇ ਵਿੱਚ ਸਥਾਪਿਤ ਹੋਣਾ, ਨਾਂ ਕਮਾਣਾ, ਨਾ ਬੇਸ਼ੱਕ ਉਹ ਰਾਜਨੀਤਿਕ ਹੋਵੇ, ਸਮਾਜਿਕ ਹੋਵੇ ਜਾਂ ਡਾਕਟਰੀ ਸੇਵਾਵਾਂ ਦਾ ਹੋਵੇ, ਬਹੁਤ ਵਧੀਆ ਨਾਂ ਕਮਾਇਆ, ਲੋਕਾਂ ਦੇ ਵਿੱਚ ਵਿਚਰਦੇ ਨੇ ਔਰ ਉਹਨਾਂ ਦਾ ਇੱਕ ਬਹੁਤ ਹੀ ਪਿਆਰਾ ਸਾਰਿਆਂ ਨਾਲ ਨਿੱਘਾ ਰਿਸ਼ਤਾ ਬਣਿਆ ਹੋਈ ਹੈ ਮੈਡਮ ਦੇ ਨਾਲ, ਕਿਉਂਕਿ ਉਹ ਵੀ ਡਾਕਟਰ ਨੇ। ਤੇ ਤੁਹਾਡਾ ਜੇ ਤੇ ਲਵ ਮੈਰਿਜ ਹੋਈ ਹੈ ਤਾਂ ਉਹਦੇ ਬਾਰੇ ਦੱਸੋ ਵੀ ਕਿੱਥੇ ਤੁਹਾਡੀ ਮੁਲਾਕਾਤ ਹੋਈ ਹੈ, ਜੇ ਅਰੇਂਜ ਮੈਰਿਜ ਹੈ ਤੇ ਉਹਦੇ ਬਾਰੇ ਥੋੜਾ ਚਾਨਣਾ ਪਾਓ। ਮੈਂ ਇਸ ਗੱਲ ਨੂੰ ਮੰਨਦਾ ਵਾਂ, ਚਲੋ ਤੁਹਾਡੀ ਅਰੇਂਜ ਮੈਰਿਜ ਹੈ, ਚਲੋ ਥੋੜੀ ਜਿਹੀ ਲਵ ਮੈਰਿਜ ਵੀ ਹੋ ਗਈ ਹੈ, ਕਹਿਣ ਦਾ ਮਤਲਬ ਕਿ ਤੁਸੀਂ ਜਾਣ ਪਛਾਣ ਹੈਗੀ ਸੀ ਨਾ। ਹਜ਼ਾਰੇ ਦੀ ਪਾਰਟੀ ਦੇ ਅੰਦੋਲਨ ਦੇ ਵਿੱਚੋਂ ਇਹ ਪਾਰਟੀ ਨਿਕਲੀ ਆ, ਉਦੋਂ ਬਹੁਤ ਸਾਰੇ ਵਧੀਆ ਚਿਹਰੇ ਸੀ ਜਿਹੜੇ ਅੱਜ ਅਲੋਪ ਹੋ ਗਏ ਆ। ਕੀ ਪਾਰਟੀ ਉਸ ਏਜੰਡੇ ਤੇ ਖੜੀ ਆ? ਮੈਂ ਡਾਕਟਰ ਸਾਹਿਬ ਤੁਹਾਡੀ ਗੱਲ ਨੂੰ ਥੋੜਾ ਜਿਹਾ ਵਿਰਾਮ ਦੇ ਰਿਹਾ। ਮੇਰਾ ਸਵਾਲ ਇਹ ਸੀ ਕਿ ਜਿਹੜਾ ਫ੍ਰੀ ਦੇ ਵਿੱਚ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ, ਜਿੱਦਾਂ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਕਿਹਾ ਕਿ ਜਿੰਨੀਆਂ ਬੀਬੀਆਂ ਆ ਉਹਨਾਂ ਦਾ ਕੋਈ ਕਿਰਾਇਆ ਨਹੀਂ ਲੱਗਣਾ, ਭਾਵੇਂ ਉਹ ਦਿੱਲੀ ਨੂੰ ਚੱਲ ਜਾਂਦੀਆਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਜਾਂ ਜਿੱਥੇ ਵੀ ਜਾਂਦੀਆਂ ਉਹਨਾਂ 'ਚ ਫ੍ਰੀ ਜਾਣਾ, ਔਰ ਬਿਜਲੀ ਦਾ ਜਿਹੜਾ ਛੇ ਸੌ ਯੂਨਿਟ ਆ ਉਹ ਸਾਰਿਆਂ ਲਈ ਮਾਫ ਆ। ਮੈਂ ਗੱਲ ਕਰਨਾ ਚਾਹੁੰਦਾ ਹਾਂ ਕਿ ਜਦੋਂ ਸਭ ਕੁਝ ਹੀ ਫ੍ਰੀ ਦਿੱਤਾ ਜਾਏਗਾ ਤੇ ਕੁਝ ਆਮਦਨ, ਇਨਕਮ ਆਫ ਸੋਰਸਸ ਨਹੀਂ ਡਿਪਾਰਟਮੈਂਟਾਂ ਕੋਲ ਹੋਊਗਾ, ਤੇ ਅੱਗੇ ਡਿਪਾਰਟਮੈਂਟ ਕਿੱਦਾਂ ਚੱਲਣਗੇ? ਮੇਰਾ ਸਵਾਲ ਤੁਹਾਨੂੰ ਇਹ ਸੀ ਕਿ
ਹੁਣ ਵੀ ਮਾਨ ਸਾਹਿਬ ਪੂਰੀ ਕੋਸ਼ਿਸ਼ ਕਰ ਰਹੇ ਨੇ, ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਸਾਰੇ ਰਲ ਕੇ ਕੋਸ਼ਿਸ਼ ਕਰ ਰਹੇ ਨੇ ਕਿ ਕਿਸਾਨਾਂ ਦੀ ਜਿਹੜੀ ਗੱਲਬਾਤ ਜਿਹੜੀ ਹੈ ਬੀਜੇਪੀ ਦੇ ਨਾਲ ਕ- ਕਰਵਾਈ ਜਾਏ। ਕਰਵਾਉਣ ਦੀ ਜ਼ਰੂਰਤ ਨਹੀਂ, ਬੀਜੇਪੀ ਨੂੰ ਖੁਦ ਗੱਲ ਜਿਹੜੀ ਹੈ ਗੱਲਬਾਤ ਕਰਨੀ ਚਾਹੀਦੀ ਹੈ। ਮੈਂ ਤਾਂ ਬਿਲਕੁਲ ਨਾ ਕੀਤੀ, ਕਿਉਂਕਿ ਮੈਂ ਕਿਹਾ ਵੀ ਤੁਸੀਂ ਮੈਨੂੰ ਟਿਕਟ ਦਿਓ ਜਾਂ ਨਾ ਦਿਓ, ਮੈਂ ਇੱਥੇ ਕਾਦੀਆਂ ਦੇ ਵਿੱਚ ਕੰਮ ਕਰ ਰਿਹਾ, ਲੋਕੀ ਮੇਰੇ ਨਾਲ ਬਹੁਤ ਪਿਆਰ ਕਰਦੇ ਆ ਤੇ ਮੈਂ ਇੱਥੇ ਠੀਕ ਹੈ, ਮੈਨੂੰ ਤੁਸੀਂ ਟਿਕਟ ਦਿਓ ਜਾਂ ਨਾ ਦਿਓ। ਪਰ ਉਹ ਕਹਿੰਦੇ ਨਹੀਂ, ਤੁਹਾਡੇ ਵਰਗੇ ਵਲੰਟੀਅਰ ਜਿਹੜੇ ਸਾਡੇ ਜਿਹੜੇ ਇੰਨਾ ਕੰਮ ਕਰਦੇ ਆ, ਟਿਕਟ ਅਸੀਂ ਜ਼ਰੂਰ ਦੇਣੀ ਹੈ ਤੇ ਤੁਹਾਨੂੰ ਰਿਜ਼ਰਵ ਹਲਕਾ ਜਿਹੜਾ ਹੈਗਾ ਉਹਦੇ 'ਚ ਜਾਣਾ ਪਏਗਾ। ਫਿਰ ਮੈਨੂੰ ਹਲਕਾ ਸ਼੍ਰੀ ਹਰਗੋਬਿੰਦਪੁਰ ਭੇਜਿਆ। ਉਹ ਮੈਨੂੰ ਵੀ ਲੱਗਾ ਵੀ ਮੈਂ ਮੈਨੂੰ ਤੁਸੀਂ ਕਾਦੀਆਂ ਤੋਂ ਲਿਆ ਕੇ ਇੱਥੇ ਮੇਰਾ ਘਰੋਂ ਬੇਘਰ ਕੀਤਾ, ਤੇ ਜੇ ਮੈਨੂੰ ਹੁਣ ਤੁਸੀਂ ਰਿਜ਼ਰਵ ਹਲਕੇ 'ਚ ਭੇਜਿਆ ਹੀ ਹੈ ਤੇ ਮੈਂ ਹੁਣ ਇੱਥੋਂ ਇਲੈਕਸ਼ਨ ਲੜ ਕੇ ਜਾਵਾਂ।